ਕਿੰਨੇ ਭਾਈ?
ਹਾਏ ਓਏ ਮੈਨੂੰ, ਹਾਏ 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 ਮੈਨੂੰ, ਹਾਏ, ਮੈਂ ਧੀ ਬਚਾਉਂਦੀ ਬੇਟਾ ਗਵਾ ਦੂੰਗੀ।
ਕਿੰਨੇ ਭਾਈ ਆਏ? ਦੋ ਭਾਈ ਹੈ, ਤਿੰਨ ਭਾਈ ਹੈ। ਦੂਜੇ ਕਿੱਥੇ ਰਹਿੰਦੇ ਆ?
ਮੈਂ ਧੀ ਬਚਾ ਲਈ, ਉਹ ਬਲੇਡ ਮਾਰਦੀ ਸੀ, ਮੈਂ ਬਚਾ ਲਈ ਤੀ। ਹਾਏ, ਮੇਰੇ ਪੁੱਤ ਨੂੰ ਕੋਈ ਬਚਾ ਲੈਂਦਾ। ਹਾਏ, ਮੈਂ ਚੋਰੀਆਂ ਨਹੀਂ ਮੰਗਦੀ ਆ ਮੰਗਦੀ। ਹਾਏ, ਮੇਰਾ ਪੁੱਤ ਤਾਂ ਬਚਾ ਲੈਂਦੇ, ਮੇਰਾ ਕੋਈ ਨਹੀਂ ਮੰਗਦੀ। ਹਾਏ, ਮੇਰੀ ਪ੍ਰਾਪਰਟੀ, ਮੇਰੇ ਬੱਚੇ। ਠੀਕ ਹੈ, ਮਤਲਬ ਫਿਰ ਇਹਨਾਂ ਨੇ ਇਹ ਮਤਲਬ ਸਾਨੂੰ।
ਪਰ ਇਹਨਾਂ ਦਾ ਲੜਕੀ ਦੇ ਲੜਕੇ ਦੀ ਮਦਰ ਆਈ।
ਮੇਰੇ ਬੇਟੇ ਦਾ ਨਾਮ ਬਬਨੀਤ ਸਿੰਘ, ਮੇਰੀ ਨੂੰਹ ਦਾ ਨਾਮ ਨਿਤਾਸ਼ਾ ਮਾਨ। ਇਹਨਾਂ ਦਾ ਦੋਨਾਂ ਦਾ ਵਿਆਹ ਹੋਇਆ ਸੀ। ਅਸੀਂ ਆਪਣਾ ਘਰ-ਬਾਰ ਵੇਚ ਕੇ ਇਹਨੂੰ ਬਾਹਰ ਭੇਜਤਾ ਨੂੰਹ ਰਾਣੀ ਨੂੰ। ਫਿਰ ਸਾਡੇ ਬੇਟੇ ਨੂੰ ਭੇਜਣ ਖਾਤਰ ਅਸੀਂ ਵੀ ਚਲੋ ਨੂੰਹ ਜਾਊਗੀ ਤਾਂ ਬੇਟੇ ਨੂੰ ਵੀ ਲੈ ਜੂਗੀ। ਅਸੀਂ ਘਰ-ਬਾਰ ਸੋਨਾ ਸੱਟਾ ਜੋ ਸੀ ਅਸੀਂ ਵੇਚ, ਕਿਸੇ ਕਾਰਨ ਮੇਰਾ ਬੇਟਾ ਨਹੀਂ ਜਾ ਸਕਿਆ। ਇਹਦੇ ਹੋਰ ਕਿਸੇ ਨਾਲ ਰਿਲੇਸ਼ਨ ਸੀ, ਇਹਨੇ ਸਾਡੇ ਫੋਨ ਬਲੋਕ ਕਰ ਦਿੱਤੇ। ਮੇਰਾ ਬੇਟਾ ਬਹੁਤ ਜ਼ਿਆਦਾ ਪਰੇਸ਼ਾਨ ਸੀ। ਮੇਰੇ ਬੇਟੇ ਨੇ ਸੁਸਾਈਡ ਕਰ ਲਿਆ। ਮੇਰੇ ਬੇਟੇ ਨੂੰ ਜਿੰਦੇ ਇਨਸਾਫ ਨਹੀਂ ਮਿਲਿਆ, ਉਹਦੀ ਆਤਮਾ ਨੂੰ ਇਨਸਾਫ ਦਵਾ ਦਿਓ। ਮੇਰੇ ਬੇਟੇ ਨੂੰ
ਸੁਸਾਈਡ ਵੀ ਨੋਟ ਲਿਖਿਆ ਨਾ?
ਸੁਸਾਈਡ ਨੋਟ ਉਹ ਲਿਖ ਕੇ ਗਿਆ ਮੈਨੂੰ, ਮੈਂ ਬੋਲ ਹੀ ਨਹੀਂ ਸਕਦੀ ਕੀ ਲਿਖ ਕੇ ਗਿਆ। ਨਿਤਾਸ਼ਾ ਮਾਨ ਤੇ ਰਾਜਵਿੰਦਰ ਦੇ ਖਿਲਾਫ ਲਿਖ ਕੇ ਗਿਆ। ਮੇਰੇ ਬੇਟੇ ਨੇ ਆਪਣੀ ਕਹਾਣੀ ਹੀ ਖਤਮ ਕਰ ਲਈ।
ਅੱਛਾ, ਕੀ ਆਂਟੀ ਮੰਗ ਕੀ ਹੈ ਤੁਹਾਡੀ ਹੁਣ? ਤੁਸੀਂ ਇੰਨੇ ਪਿਆਰ ਨਾਲ ਉਹ ਵਿਆਹਿਆ ਸੀ, ਇੰਨੇ ਚਾਵਾਂ ਨਾਲ।
ਮੈਂ ਬੜੇ ਪਿਆਰ ਨਾਲ ਵਿਆਹਿਆ ਸੀ, ਮੈਂ ਬੜੇ ਪਿਆਰ ਨਾਲ ਵਿਆਹਿਆ ਸੀ। ਮੈਂ ਇਹ ਕਿਹਾ ਸੀ, ਨਿਤਾਸ਼ਾ ਮਾਨ ਦੇ ਭੈਣ ਵੀ ਹੈ ਨਹੀਂ, ਭਰਾ ਵੀ ਹੈ ਨਹੀਂ, ਉਹਦੇ ਪਾਪਾ ਵੀ ਹੈ ਨਹੀਂ। ਮੇਰੇ ਤਿੰਨ ਬੇਟੇ ਐ, ਮੇਰੇ ਇੱਕ ਬੇਟੀ ਐ, ਇੱਕ ਮੇਰੀ ਵੱਡੀ ਨੂੰਹ ਐ। ਉਹਨੂੰ ਮਾਂ-ਬਾਪ ਵੀ ਮਿਲ ਜਾਣਗੇ ਤੇ ਭੈਣ ਭਰਾ ਵੀ ਮਿਲ ਜਾਣਗੇ। ਮੈਨੂੰ ਨਹੀਂ ਪਤਾ ਸੀ ਮੇਰੇ ਨਾਲ ਇੰਨੀ ਵੱਡੀ ਠੱਗੀ ਵੱਜ।
ਹੁਣ ਤੁਸੀਂ ਕੀ ਮੰਗ ਕਰਦੇ ਕੀ ਮੰਗ ਕਰਦੇ ਹੋ ਜੀ ਹੁਣ ਇਸ ਮਾਮਲੇ 'ਚ?
ਕੀ ਮੰਗ ਕਰਦੀ ਐ? ਮੈਂ ਇਹੀ ਮੰਗ ਕਰਦੀ ਐ, ਮੇਰੇ ਬੇਟੇ ਨੂੰ ਜਿੰਦੇ ਜੀ ਤਾਂ ਨਹੀਂ ਇਨਸਾਫ ਮਿਲਿਆ ਹੋਇਆ, ਸਿਰਫ ਸਿਰਫ ਉਹਦੀ ਆਤਮਾ ਨੂੰ ਇਨਸਾਫ ਦਵਾ ਦਿਓ। ਰਾਜਵਿੰਦਰ ਤੇ ਨਿਤਾਸ਼ ਮਾਨ ਤੇ ਕਾਰਵਾਈ ਕਰੋ।
ਅਸੀਂ ਨਤਾਸ਼ਾ ਮਾਨ ਨੂੰ ਬਵਨੀਤ ਸਿੰਘ ਉਹਦਾ ਵਿਆਹ ਹੋਇਆ, ਲਵ ਮੈਰਿਜ ਕੀਤੀ ਦੋਨਾਂ ਨੇ। ਅਸੀਂ ਉਹ ਕੁੜੀ ਦੇ ਸਾਰੇ ਸ਼ੌਕ ਪੂਰੇ ਕੀਤੇ, ਮੇਰੇ ਭਰਾਵਾਂ ਨੇ, ਅਸੀਂ, ਮੇਰੇ ਮਾਪੇ ਨੇ ਹਰ ਇੱਕ ਉਹਦੀ ਡਿਮਾਂਡ ਪੂਰੀ ਕੀਤੀ ਉਹਦੀ ਮਰਜ਼ੀ ਨਾਲ। ਅਸੀਂ ਆਪਦੀ ਮਰਜ਼ੀ ਨਾਲ ਕੁਛ ਨਹੀਂ ਕੀਤਾ, ਉਹਦੀ ਮਰਜ਼ੀ ਨਾਲ। ਇੱਥੋਂ ਤੱਕ ਕਿ ਵਿਆਹ ਦੀ ਜਿਹੜੀ ਗੜਵੀ ਹੁੰਦੀ ਹੈ ਨਹਾਈ ਧਵਾਈ ਦੀ, ਉਹ ਵੀ ਉਹਨੇ ਆਪਦੀ ਪਸੰਦ ਦੀ ਲਈ ਸੀ। ਸਾਰਾ ਕੁਝ ਉਹਨੇ ਆਪਦੀ ਪਸੰਦ ਦਾ ਕੀਤਾ। ਬਾਹਰ ਚਲੀ ਗਈ, ਬਾਹਰ ਜਾ ਕੇ ਮੇਰੇ ਭਰਾ ਨੂੰ ਉਹਨੇ ਬਲੌਕ ਕਰਤਾ, ਗੱਲਬਾਤ ਨਹੀਂ ਕਰਦੀ ਸੀ ਕੋਈ। ਫੇਰ ਉਹਨੇ Canada ਚਲੀ ਗਈ। ਅਸੀਂ ਇਹ ਇਨਸਾਫ ਕਰਦੇ ਹਾਂ ਕਿ ਉਹਦੀ ਮਾਂ ਰਾਜਵਿੰਦਰ ਕੌਰ ਤੇ ਮੈਂ ਨਤਾਸ਼ਾ ਮਾਨ ਨੂੰ ਇੱਥੇ ਬੁਲਾਇਆ ਜਾਵੇ Canada ਤੋਂ, ਮੇਰੇ ਭਰਾ ਨੂੰ ਇਨਸਾਫ ਦਿਵਾਇਆ ਜਾਵੇ।
ਤੁਹਾਡੇ ਭਰਾ ਨੂੰ ਕਿਉਂ ਬਲੌਕ ਕੀਤਾ ਉਹਨੇ? ਕੀ ਕਾਰਨ ਸੀ? ਤੁਹਾਡੇ ਭਰਾ ਨਾਲ ਗੱਲ ਨਹੀਂ ਕਰਦਾ, ਤੁਹਾਡੇ ਨਾਲ ਗੱਲ ਨਹੀਂ ਕਰਦੀ ਸੀ?
ਉਹ ਕਹਿੰਦੇ ਕਿਉਂ ਫੋਨ ਆਇਆ?
ਕਿਉਂਕਿ ਮੈਂ ਉਹ ਜਦੋਂ ਇੱਥੇ ਆਈ ਸੀ, ਉਹਨੇ ਕਿਸੇ ਮੁੰਡੇ ਤੋਂ ਪੈਸੇ ਲਏ ਸੀ, ਉਹ ਮੇਰੇ ਭਰਾ ਨੇ ਦੇਖ ਲਏ ਸੀ। ਮੇਰੇ ਭਰਾ ਨੇ ਉਹਦੇ ਫੋਨ ਦੇ ਵਿੱਚ ਦੋ ਮੁੰਡਿਆਂ ਦੀਆਂ ਫੋਟੋਆਂ ਵੀ ਵੇਖੀਆਂ ਸੀ। ਮੇਰੇ ਭਰਾ ਨੂੰ ਸ਼ੱਕ ਹੋ ਗਿਆ ਕਿ ਉਹਦਾ ਬਾਹਰ ਕਿਸੇ ਨਾਲ ਰਿਲੇਸ਼ਨ ਹੈਗਾ, ਇਸ ਕਰਕੇ ਉਹਨਾਂ ਵਿੱਚ ਕਿਟਰ ਵਿਟਰ ਹੋ ਗਈ। ਉਹ ਜਦੋਂ ਮੇਰਾ ਭਰਾ ਪੁੱਛਦਾ ਸੀ, ਉਹ ਉਹਨੂੰ ਟਾਲ ਦਿੰਦੀ ਸੀ ਵੀ ਇਹ ਮੇਰੇ ਨਾਲ ਕੰਮ ਕਰਦਾ ਹੈ, ਇਹ ਐਂ ਕਰਦਾ ਹੈ। ਇਸ ਕਰਕੇ ਉਹਨੇ ਉਹਨੂੰ ਬਲੌਕ ਕਰਤਾ ਕਿ ਇਹ ਮੈਨੂੰ ਵਾਰ-ਵਾਰ ਸਵਾਲ ਕਰਦਾ ਹੈ।
ਤੇ ਪਰਿਵਾਰ ਨਾਲ ਤੁਹਾਡੀ ਗੱਲਬਾਤ ਹੋਈ ਕੋਈ, ਮਾਤਾ ਨਾਲ ਗੱਲਬਾਤ, ਜਦੋਂ ਇਸ ਤਰ੍ਹਾਂ ਦਾ ਡਿਸਪਿਊਟ ਸੀ, ਤੁਸੀਂ ਕੋਈ ਬਹਿ ਕੇ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ।
ਮੇਰੇ ਨਾਲ ਤਾਂ ਇਹ ਕਰ।
ਉਹ ਮੇਰੀ ਮੰਮੀ ਪਾਪਾ ਨਾਲ ਉਦੋਂ ਗੱਲ ਕਰਦੀ ਸੀ ਜਦੋਂ ਕੋਈ ਉਹਨੇ ਲੜਾਈ ਦੀ ਗੱਲ ਕਰਨੀ ਹੁੰਦੀ ਸੀ। ਮੇਰਾ ਤਾਂ ਉਹ ਫੋਨ ਹੀ ਨਹੀਂ ਚੱਕਦੀ ਸੀ ਕਦੇ ਵੀ। ਮੇਰੇ ਨਾਲ ਮਤਲਬ ਇੰਨੀ ਗੱਲ ਨਹੀਂ ਕਰਦੀ ਸੀ, ਮੇਰੇ ਮੰਮੀ ਪਾਪਾ ਨਾਲ ਹੀ ਗੱਲ ਕਰਦੀ ਸੀ। ਉਹਦੇ ਤੋਂ ਬਾਅਦ ਜਦੋਂ ਉੱਥੇ ਚਲੀ ਗਈ, ਉਹਨੇ ਮੇਰੇ ਮੰਮੀ ਪਾਪਾ ਨਾਲ ਵੀ ਗੱਲ ਕਰਨੀ ਬੰਦ ਕੀਤੀ, ਸਾਡੇ ਸਾਰਿਆਂ ਨੂੰ ਉਹਨੇ ਬਲੌਕ ਕਰਤਾ।
ਉਹ ਤੁਹਾਡੀ ਕੀ ਮੰਗ ਹੈਗੀ? ਕੀ ਡਿਮਾਂਡ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਮੇਰੇ ਭਰਾ ਨੂੰ ਜਿੰਦੇ ਜੀ ਇਨਸਾਫ ਨਹੀਂ ਮਿਲਿਆ, ਉਹਨੂੰ ਮਰੇ ਤੋਂ ਬਾਅਦ ਇਨਸਾਫ ਮਿਲਣਾ ਚਾਹੀਦਾ।
ਪੁਲਿਸ ਨੇ ਮਾਮਲਾ ਦਰਜ ਕਰਤਾ ਹੈਗਾ।
ਉਹਨੂੰ ਇੱਥੇ ਲੈ ਕੇ ਆਓ,
ਉਹਦੀ ਮਾਂ ਨੂੰ
ਉਹਦੀ ਮਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨੂੰ ਇੰਡੀਆ ਲੈ ਕੇ ਆਂਦਾ ਜਾਵੇ, ਉਹਨੂੰ ਇੱਥੇ ਲੈ ਕੇ ਆਂਦਾ ਜਾਵੇ, ਉਹਨੂੰ ਜੋ ਬਣਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ ਤਾਂ ਕਿ ਮੇਰੇ ਭਰਾ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਅਰੈਸਟ ਨਹੀਂ ਕੀਤੀ, ਕੱਲ੍ਹ ਦਾ ਪਰਚਾ
ਅਸੀਂ ਕੱਲ ਦਾ ਪਰਚਾ ਦਰਜ ਕਰਾਇਆ, FIR ਕਰਵਾਈ ਹੈ, ਪੁਲਿਸ ਨੇ ਅਜੇ ਕੋਈ ਕਾਰਵਾਈ ਨਹੀਂ ਕੀਤੀ, ਉਹਦੀ ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਹਜੇ ਤੱਕ।
ਮੈਂ 2018 ਦੇ ਵਿੱਚ ਬੇਟੀ ਦੀ ਸ਼ਾਦੀ ਕੀਤੀ ਬੜੇ ਰੰਗ ਚਾਵਾਂ ਨਾਲ। ਹਾਲਾਂਕਿ ਉਦੋਂ ਮੈਨੂੰ ਰਿਟਾਇਰਮੈਂਟ ਦੇ ਪੈਸੇ ਵੀ ਨਹੀਂ ਮਿਲੇ ਸੀ। ਇਹ ਵੀ ਮੈਂ ਕਿਸੇ ਤੋਂ ਜਦੋਂ ਮੈਂ ਗਰੰਟੀ ਆਈ ਸੀ 8 ਲੱਖ ਰੁਪਏ ਦੀ, ਮੈਂ ਕਿਸੇ ਸਿਫਾਰਿਸ਼ ਪੁੱਛ ਪਾ ਕੇ ਖਜ਼ਾਨਾ ਅਫਸਰ ਨੂੰ 8 ਲੱਖ ਰੁਪਏ ਕਢਵਾਇਆ ਸੀ। ਉਹ ਸਾਰਾ ਮੈਂ ਇਹ ਵਿਆਹ ਤੇ ਕੀਤਾ ਸੀ। ਜੋ ਨਤਾਸ਼ਾ ਮਾਨ ਨੇ, ਉਹ ਕੁੜੀ ਨੇ ਕਿਹਾ ਵੀ ਬੇਟਾ, ਆਹ ਪੈਸੇ ਤੇਰੇ, ਜਿੱਥੋਂ ਮਰਜ਼ੀ ਲਾਓ, ਖਰਚ ਕਰੋ, ਜੋ ਮਰਜ਼ੀ ਕਰੋ। ਬੜੇ ਚਾਅ ਨਾਲ ਵਿਆਹ ਕੀਤਾ ਸੀਗਾ। ਉਹ ਤੋਂ ਬਾਅਦ ਇਹ 23 'ਚ ਅੱਖਾਂ ਦਾ ਆਪਰੇਸ਼ਨ ਕਰਨ ਵਾਸਤੇ ਆਈ ਇੱਥੇ। ਅੱਖਾਂ ਦਾ ਆਪਰੇਸ਼ਨ ਵੀ ਕਰਵਾਇਆ ਸੀਗਾ। Canada ਤੋਂ ਆਈ ਵਾਪਸ।
ਬਾਅਦ ਵਿੱਚ 24 ਚ ਆਈ ਆ, ਮੇਰੀ ਭਾਣਜੀ ਦਾ ਵਿਆਹ ਸੀ, ਉੱਥੇ ਆਈ ਆ। ਉੱਥੇ 15 ਦਿਨ ਰਹੀ ਆ। ਉਹਦੇ ਮੇਰੇ ਬੇਟੇ ਨਾਲ ਇਹਨੇ ਸਹੀ ਲਿੰਕ ਨਹੀਂ ਰੱਖੇ।
ਕੀ ਇਹੋ ਜਿਹਾ ਕੀ ਹੋ ਗਿਆ? 24 ਤੋਂ ਬਾਅਦ ਪਹਿਲਾਂ ਆਉਂਦੀ ਰਹੀ ਹੈ, ਤੁਹਾਡੇ ਨਾਲ ਵੀ ਗੱਲਬਾਤ ਹੁੰਦੀ ਰਹੀ ਹੈ, ਅਗਰ 24 ਤੋਂ ਬਾਅਦ ਕੀ ਹੋ ਗਿਆ ਅਜਿਹਾ ਕਿ ਤੁਹਾਡੇ ਉਹਨੇ ਨੰਬਰ ਬਲੌਕ ਚ ਪਾਤੇ ਜਾਂ ਤੁਹਾਡੇ ਬੇਟਾ ਵੀ ਕਿਤੇ ਨਾ ਕਿਤੇ ਤੁਹਾਨੂੰ ਲੈ ਕੇ ਟੈਨਸ਼ਨ ਚ ਰਹਿਣ ਲੱਗ ਪਿਆ?
ਇਹਨੇ ਜੀ ਦੋ ਇਹਨੇ ਮੇਰੇ ਬੇਟੇ ਨੇ ਇਹਦੇ ਅਕਾਊਂਟ ਦੇ ਵਿੱਚ 1,20,000 ਰੁਪਇਆ ਕਿਸੇ ਮੁੰਡੇ ਦੇ ਨੇ ਪਾਇਆ ਸੀ ਇਹਦੇ ਖਾਤੇ ਵਿੱਚ, ਉਹ ਵੇਖ ਲਿਆ, ਦੋ ਮੁੰਡਿਆਂ ਦੀ ਫੋਟੋਆਂ ਵੇਖ ਲਈਆਂ ਤੇ ਉਹ ਤੋਂ ਬਾਅਦ ਫਿਰ ਮੈਨੂੰ ਕਈ ਟੈਨਸ਼ਨ ਚ ਰਹਿੰਦਾ ਜੀ ਬਸ।
ਕੀ ਟੈਨਸ਼ਨ ਚ ਰਹਿੰਦਾ ਸੀ ਮੁੰਡਾ? ਤੁਹਾਡੇ ਨਾਲ ਗੱਲਬਾਤ ਕਰਦਾ ਸੀ, ਤੁਹਾਨੂੰ ਕੁਛ ਕਹਿੰਦਾ ਸੀਗਾ?
ਮੇਰੇ ਨਾਲ ਗੱਲਬਾਤ ਕਰਦੇ, ਕਹਿੰਦਾ ਡੈਡੀ ਮੈਂ ਜਾਵਾਂ ਕਿ ਨਾ ਜਾਵਾਂ, ਜਾਵਾਂ ਕਿ ਨਾ ਜਾਵਾਂ Canada. ਮੈਂ ਪੁੱਤ ਤੂੰ ਕਹਿੰਦਾ ਡੈਡੀ ਮੇਰਾ ਜਾਣ ਨੂੰ ਕਹਿੰਦਾ ਜੀ ਨਹੀਂ ਕਰਦਾ, ਮੇਰੇ ਉਹ ਇਹ ਮੈਂ ਫੋਟੋ ਵੇਖ ਲਈਆਂ ਦੋ ਮੁੰਡਿਆਂ ਦੀਆਂ ਇਹ ਮੋਬਾਈਲ 'ਚ, ਮੈਨੂੰ ਕੋਈ ਰਾਹ ਨਹੀਂ ਪਾ ਰਹੀ, ਧੋਖੇ 'ਚ ਰੱਖਦੀ ਹੈ ਮੈਨੂੰ, ਕੋਈ ਨਹੀਂ ਕਰਦੀ।
ਉਹ ਇਹ ਵੀ ਕਹਿ ਰਹੀ ਸੀ ਨਾ, ਮੇਰਾ ਵੀਜ਼ਾ ਖਤਮ ਹੋ ਗਿਆ ਜੋ ਤੁਸੀਂ ਮੈਂ ਆਣਾ।
ਉਹ ਉਹ ਬੇਟੀ ਨੂੰ ਕਹਿੰਦੀ ਸੀ ਵੀ ਮੇਰਾ 24 25 ਦੇ ਵਿੱਚ ਕਹਿੰਦਾ ਮੇਰਾ ਵੀਜ਼ਾ ਖਤਮ ਹੋ ਜੂ, ਮੈਂ ਵਾਪਸ ਇੰਡੀਆ ਆ ਜਾਊਂਗੀ ਤੇ ਆਪਾਂ ਇੱਥੇ ਕੰਮ ਕਰਨ ਲੱਗ ਪਾਵਾਂਗੇ।
ਹੁਣ ਕੀ
ਵੀ ਧੋਖੇ ਨਾਲ ਬਸ ਸਾਨੂੰ ਰੱਖਿਆ ਜੀ। ਬੱਚਾ ਉਹ ਤੋਂ ਬਾਅਦ ਡਿਪਰੈਸ਼ਨ ਰਹਿਣ ਲੱਗ ਗਿਆ। ਹੁਣ ਅਸੀਂ ਬਸ ਸਰਕਾਰ ਤੇ ਹੀ ਮੰਗ ਕਰਦੇ ਆ, ਪ੍ਰਸ਼ਾਸਨ ਤੋਂ, ਵੀ ਉਹ ਰਾਜਵਿੰਦਰ ਕੌਰ ਦੀ ਸੱਸ ਤੇ ਵੀ ਨੂੰ ਨਤਾਸ਼ਾ ਮਾਨ ਤੇ ਪਰਚਾ ਦਰਜ ਕਰਤਾ ਹੋਇਆ ਕੱਲ ਦਾ।
ਹਾਂਜੀ।
ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਹੁਣ ਤੱਕ। ਸਾਡੇ ਉਹ ਹੀ ਸੱਸ ਤਾਂ ਇੱਥੇ ਰਹਿੰਦੀ ਬਠਿੰਡੇ ਵੀ, ਉਹਨੂੰ ਤਾਂ ਗ੍ਰਿਫਤਾਰ ਕਰਨਾ ਚਾਹੀਦਾ ਸੀ ਘੱਟ ਤੋਂ ਘੱਟ।
ਜੇ ਅਗਰ ਨਹੀਂ ਕਰਦੇ ਗ੍ਰਿਫਤਾਰ, ਗ੍ਰਿਫਤਾਰ ਨਹੀਂ ਹਜੇ ਪੁਲਿਸ ਕਰ।
ਕੱਲ ਦਾ ਪਰਚਾ ਹੋਇਆ।
ਇਹ ਸਾਨੂੰ ਕੱਲ੍ਹ ਇੰਟੀਮੇਸ਼ਨ ਆਈ ਸੀ ਵੀ ਬਵਨੀਤ ਸਿੰਘ ਨਾਂ ਦਾ ਨੌਜਵਾਨ, ਜੋ ਕਿ ਜਿਸ ਦੀ ਉਮਰ 31 ਸਾਲ, ਉਹਨੇ ਪੱਖੇ ਨਾਲ ਲਟਕ ਕੇ ਆਪਦੇ ਘਰੇ ਸੁਸਾਈਡ ਕਰ ਲਿਆ, ਜਿਸ ਤੇ ਮਾਨਯੋਗ ਐਸਐਸਪੀ ਸਾਹਿਬ Bathinda ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ 82 ਅਧੀਨ ਧਾਰਾ 108 ਤੇ 3 5 ਬੀਐਨਐਸ ਦਰਜ ਕੀਤਾ ਗਿਆ।
ਤਾਂ ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਕੀਤਾ, ਕੀ ਮਾਮਲਾ ਕੀ ਸੀ ਇਹਦਾ?
ਇਹ ਜੀ ਦੋਵਾਂ ਜਣਿਆਂ ਦੇ ਖਿਲਾਫ ਕੀਤਾ, ਇੱਕ ਤਾਂ ਇਹਦੀ ਘਰਵਾਲੀ ਤੇ ਇੱਕ ਇਹਦੀ ਸੱਸ, ਤੇ ਉਹਨਾਂ ਖਿਲਾਫ ਕੀਤਾ। ਇਹ ਐਕਚੁਅਲੀ 2018 ਵਿੱਚ ਇਹਦੀ ਮੈਰਿਜ ਹੋਈ ਸੀ ਤੇ ਬਾਅਦ ਚ 2021 ਦੇ ਵਿੱਚ ਇਹਦੀ ਘਰ ਵਾਲੀ ਬਾਹਰ ਚਲੀ ਗਈ ਸੀ Canada, ਤੇ ਇਹਨਾਂ ਦੇ ਪਰਿਵਾਰ ਨੇ ਉਹ ਖਰਚਾ ਵਗੈਰਾ ਕੀਤਾ ਸੀ ਬਾਹਰ ਭੇਜਣ ਦਾ। ਤੇ ਫਿਰ ਬਾਹਰ ਜਾ ਕੇ ਜੋ ਇੱਕ ਵਾਰੀ ਮੁੱਢਲੀ ਪੜਤਾਲ ਚ ਆਇਆ ਵੀ ਇਹਨੂੰ ਗੱਲਬਾਤ ਕਰਨੋਂ ਹਟ ਗਈ ਤੇ ਇਹਨੂੰ ਵੀ ਬਾਹਰ ਵਗੈਰਾ ਨਹੀਂ ਬੁਲਾਇਆ, ਜਿਸ ਤੇ ਕਾਫੀ ਚਿਰ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ, ਜਿਸ ਕਰਕੇ ਇਸਨੇ ਅਜਿਹਾ ਸਟੈਪ ਚੱਕਿਆ।
ਕੋਈ ਅਰੈਸਟ ਕੀਤਾ ਗਿਆ ਇਸ ਮਾਮਲੇ 'ਚ?
ਨਹੀਂ, ਫਿਲਹਾਲ ਨਹੀਂ ਅਰੈਸਟ ਕੀਤਾ ਗਿਆ ਤੇ ਵੱਖ-ਵੱਖ ਅਸੀਂ ਰੇਡ ਕਰ ਰਹੇ ਹਾਂ ਤੇ ਜਲਦੀ ਕਰਨਾ।